ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 106 ਦਿਨ ਤੇ ਪਿੱਛੇ ਤੁਸੀਂ ਦੇਖ ਸਕਦੇ ਆ ਗਰਾਊਂਡ ਲਵਾ ਰਹੇ ਆ ਕੋਚ ਸਾਹਿਬ ਅੱਜ। ਤੇ ਤੁਹਾਨੂੰ ਦਿਖਾਉਣੇ ਅੱਗੇ ਫਿਰ ਬੱਚਿਆਂ ਦੇ ਯੋਰ ਕਿੱਦਾਂ ਫਿਰ ਪਾਉਂਦੇ ਪਟਾਕੇ ਅੱਗੇ, ਠੀਕ ਆ ਜੀ। ਲੈ ਵੀ ਸਾਗਰ ਝੋਟਾ ਗਿਆ ਯੂ ਫੇਰ ਰੇਡ ਤੇ। ਡਬਲ ਕਰਾਇਆ ਵਾ, ਡਬਲ ਕਰਾਇਆ ਜਾਣ ਕੇ, ਜਾਣ ਕੇ ਕਰਾਇਆ ਡਬਲ।
ਮੈਂ ਕਿਸੇ ਨੂੰ ਨਹੀਂ ਹੱਥ ਲਾਇਆ।
ਫੜ ਤੇ ਲੈਣਾ ਹੀ ਆ ਉਹਨਾਂ ਨੇ।
ਆ ਇੱਕ ਆਪ ਹੀ ਥੱਲੇ ਵੜ ਗਿਆ ਇੱਕ ਆਪ।
ਕਹਿੰਦਾ ਚੱਲ ਫੜ ਹੋ ਜਾਈਏ, ਕੱਲ੍ਹ ਨੂੰ ਵੀ ਆ ਜਾਣਗੇ ਬੰਦੇ। ਇਦਾਂ ਹੀ ਆ। ਲੈ ਵੀ ਅਮਰਤ ਚੱਲਿਆ ਈ ਓ। ਇੱਥੇ ਪਤਾ ਲੱਗਦਾ ਮਿਹਨਤ ਗੱਭਰੂਆਂ ਦੀ। ਲੋ ਜੀ। ਚਲੋ, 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 ਚਲੋ। ਓ ਵੈਰੀ ਗੁੱਡ। ਚੱਲ, ਕੀ ਵੇਖਦਾ ਵਾਂ? ਪੈਸੇ ਲਾ ਦਿੰਨੇ ਆ, ਕਹਿ ਤਾਂ ਭਰਾਵਾ ਨਹੀਂ ਜਾਣਾ ਤਾਂ। ਆ ਮੇਰੀ 70 ਵਾਲੀ ਰੇਡ ਆ ਓਏ। 70 ਰੁਪਈਏ ਲੱਗ ਗਏ ਆ। ਚੱਲ ਵੀ ਗੱਭਰੂਆ, ਚੱਲ ਵੀ। 17 ਰੁਪਈਆਂ ਵਾਲੀ ਰੇਡ ਆ ਗੱਭਰੂਓ। 70, ਉਹ ਵੇ, ਉਹ ਕਿੱਥੇ ਟੱਚ ਮਾਰਨ ਲੱਗਾ ਵਿਚਾਲੇ ਓਏ ਪੈਰ ਨਾਲ। ਓਹੋ, 70 ਡਾਲਰ ਹੀ ਖੂਹ 'ਚ ਪਾ ਤੇ ਈ ਓ। ਖੋਤਾ ਹੀ ਖੂਹ 'ਚ ਪਾ ਤਾ 70 ਡਾਲਰ। ਫੜੇ, ਮੈਂ ਨੀ ਲਾਉਣੇ ਤੇਰੇ ਤੇ ਪੈਸੇ। ਉਹਦੇ ਦੰਦ ਕੱਢੀ ਜਾਂਦਾ ਆਉਂਦਾ, ਵੇਖ ਲੈ। ਲੈ ਵੀ ਮੁੰਡਾ ਇਹ ਰਾਈਵਾਲ ਤੋਂ ਆ ਗੱਭਰੂ। ਇਹ ਵੀ ਡੇਲੀ ਆ ਰਿਹਾ ਵਾ ਗਰਾਊਂਡ 'ਚ। ਵਧੀਆ ਬੰਦਾ ਬਣਨ ਵਾਲਾ ਵਾ, ਰੇਡਰ ਵਧੀਆ ਬਣਨ ਵਾਲਾ ਮੁੰਡਾ, ਘੈਂਟ ਆ, ਕਬੱਡੀਆਂ ਪਾਉਂਦਾ ਇਹ ਵੀ। ਸ਼ਾਬਾਸ਼। ਚੱਲ ਵੀ ਗੱਭਰੂਆ, ਤੇਰੀ ਕਬੱਡੀ ਉਡੀਕਣ ਡਏ ਈ ਓ ਗੱਭਰੂ।
ਉਹ ਭੱਜ ਗਿਆ।
ਤੇਰੀ ਹੈਗੀ ਆ 35 ਵਾਲੀ।
35 ਡਾਲਰਾਂ ਦੀ।
ਹਜੇ ਵੱਧ ਜਾਣੇ ਆ ਤੇਰੇ ਤੁਰੇ ਜਾਂਦੇ ਜਾਂਦੇ। 36 ਹੋ ਗਏ ਆ, 50 ਕਰਤੇ ਆ, 100 ਹੋ ਗਿਆ ਵਾ। ਚੱਲ, 150 ਡਾਲੇ ਵਾਲੀ ਪਾ ਤੀ ਆ। ਚੱਲ ਵੀ ਗੱਭਰੂਆ, ਚੱਲ, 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 ਚੱਲ। ਓ ਚੱਕ, ਉਹ ਨੱਚਦਾ ਆਉਂਦਾ ਈ। 150 ਡਾਲਰ ਕਹਿੰਦੇ ਹੋ ਗਿਆ ਇਹ ਗੱਭਰੂ ਦਾ, ਜੋ ਕਿ ਇਹਨੂੰ ਕਦੇ ਨਹੀਂ ਮਿਲਣਾ।
ਚਲੋ। ਆ ਜਾ, ਆ ਜਾ ਭਾਜੀ, ਆ ਜਾ।
ਚੱਲ, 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 ਚੱਲ। ਇਹ ਆ ਔਲਖਾਂ ਵਾਲਾ ਅਮਰਤ। ਓ ਬੱਲੇ ਦੱਲੂ।
ਲਓ ਜੀ, ਚੱਲ ਪਿਆ ਜੀ ਕੰਮ, ਜੋਤਾ ਪਹੁੰਚ ਗਿਆ ਕਬੱਡੀ ਪਾਉਣ ਚੋਬਰ। ਤੇ ਲਓ ਵੀ, ਹਿੰਦਾ ਲੱਗਦਾ ਕਿਹੜਾ ਗੱਭਰੂ ਲੱਗਦਾ ਈ ਉਹ। ਕਰੋ ਚੈੱਕ ਫੇਰ ਇੱਕ ਵਾਰੀ। ਮੁੰਡੇ ਬੁੱਕਦੇ ਈ। ਚੱਲ, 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 ਚੱਲ। ਚੱਲ, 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 ਚੱਲ। ਹਿੰਦੇ ਟੱਚ ਨਹੀਂ ਲੈਣਾ ਇਹਨੂੰ, ਟਾਈਮ ਕਰਾਏ ਦਾ। 22, 23, 24, 25, 26, 27, 28, 29, 30। ਲਓ ਜੀ, ਟਾਈਮ ਪੂਰਾ ਹੋ ਗਿਆ ਵਾ।
ਬਾਂਦਰ ਜਿਹਾ।
ਕੋਚ ਸਾਹਿਬ ਡਾਂਟਦੇ ਹੋਏ ਆ, ਕਿੱਧਰ ਨੂੰ ਭੱਜਣਾ ਵਾ। ਚੱਲ ਵੀ ਅਮਰਤ ਆ ਗਿਆ ਵਾ। ਦੱਲੂ ਲੱਗਾ ਏ ਘੇਰੀ 'ਚ, ਨਾਲ ਲੱਗਾ ਹਿੰਦਪਾਲ ਤੇ ਲਾਲਾ ਚੋਬਰ। ਲਓ ਜੀ, ਚੱਲ ਪਿਆ ਜੀ ਕੰਮ। ਚਲੋ ਜੀ, ਚਲੋ ਜੀ, ਚਲੋ ਜੀ, ਤੇ ਮੁੰਡਾ ਲਾਲੇ ਨਾਲ ਪੈ ਗਿਆ ਪੇਚਾ, ਪਰ ਨਹੀਂ। ਇੱਧਰ ਕੋਚ ਸਾਹਿਬ ਲਾਉਂਦੇ ਆ ਕਲਾਸ ਬੱਚਿਆਂ ਦੀ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਕਹਿੰਦੇ ਕਿੱਥੋਂ ਟੱਚ ਮਾਰਨਾ, ਕਿੱਥੋਂ ਨਹੀਂ, ਸਾਰਾ ਦੱਸਿਆ ਜਾ ਰਿਹਾ। ਠੀਕ ਆ ਜੀ, ਲਓ ਜੀ, ਚੱਲ ਚੱਲ ਚੱਲ।
ਫੇਰ ਤੂੰ ਐਂ ਜਿਹੋ ਝੋਕਾ ਜਿਹਾ ਦੇ ਕੇ ਆਉਣ ਡਿਆ, ਸਿੱਧਾ ਜਾਣਾ ਆਹ।
ਫਾਸਟ ਜਾ, ਫਾਸਟ, ਮੰਗਲ ਦੇ ਕਹਿਣ ਵਾਂਗੂ। ਹਾਂ।
ਠੀਕ ਆ, ਇੱਕ ਫੇਰ।
ਹੁਣ ਕਬੱਡੀ ਪਾ, ਚੱਲ।
ਨਹੀਂ, ਰੁਕ, ਇੱਕ ਵਾਰੀ ਫੇਰ। ਹਾਂ, ਚੱਲ ਹੁਣ ਪਾ। ਕਿਹਦੀ ਤੇਰੀ ਰੇਡ?
ਕਹਿੰਦੇ ਨੂਰਾ ਆ ਗਿਆ ਵਾ। ਨੂਰਾ ਬਦਮਾਸ਼ ਆ ਕਿ ਨਹੀਂ? ਉਹ ਚੱਕ। ਚੱਲ ਚੱਲ, ਸਹੀ ਹੈ, ਸਹੀ ਹੈ। ਕਿਹੜਾ ਚੋਬਰ ਅੱਗੇ? ਚੱਲ ਬਈ, ਚੱਲ ਬਈ।
ਹਾਂ, ਤੂੰ ਲੱਗ।
ਏ।
ਹੱਥ ਕਾਹਲੀ ਨਾ ਕਰਿਆ ਘੇਰੇ ਪਾ ਕੇ। ਦੋਵੇਂ।
ਡਬਲ ਟੱਚ ਹੋ ਗਿਆ ਜੀ।
ਸਲਾਹ ਨਾ ਪਿਆ ਕਰੋ।
ਸਲਾਹ ਨਾ। ਚੱਲ ਵੀ ਨੂਰ ਸਿਆਂ। ਕੋਚ ਸਾਹਿਬ ਕਰ ਦੋ ਟ੍ਰੇਨ ਬੰਦੇ।
ਹਾਂ, ਹੋ ਗਏ, ਹੋ ਗਏ, ਹੋ ਗਏ।
ਇਹ ਐਕਸ਼ਨ ਵਾਲੇ ਇਹੀ ਖੜੇ ਕਰਨੇ ਆ ਆਪਾਂ।
ਮੈਂ ਕਿਹਾ ਪੂਰੇ।
ਪੈਸੇ ਆਪਾਂ ਐਤਕੀਂ ਨਹੀਂ ਖਰਾਬ ਕਰਨੇ ਐਕਸ਼ਨ ਵਾਲਿਆਂ ਤੇ।
ਐਵੇਂ ਆ ਇਹਨਾਂ ਨੂੰ ਦਵਾਂਗੇ।
ਇਹਨਾਂ ਨੂੰ ਦਵਾਂਗੇ। ਐਕਸ਼ਨ ਕਰਦੇ ਕਿ ਨਹੀਂ ਮੁੰਡੇ ਪੂਰੀ? ਉਹ ਲੈ ਬਈ। ਬੁਗਲਾ ਕਹਿੰਦੇ ਛਾਇਆ ਪਿਆ ਈ ਓ। ਬੁਗਲਾ ਰੈਸਟ ਕਰਕੇ ਆਇਆ ਹੁਣ। ਕਿੰਨੇ ਦਿਨ ਕਰਕੇ ਆਇਆ ਰੈਸਟ? ਇੱਕ ਦਿਨ ਈ?
ਇੱਥੇ ਘੇਰੀ ਬਣਾ, ਭੱਜ ਕੇ, ਭੱਜ ਕੇ।
ਚੱਲ ਚੱਲ ਬਈ ਚੋਬਰਾ ਚੱਲ। Very good, very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ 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 ਚੱਲ। ਤੂੰ ਨਾ ਲੱਗਿਆ ਕਰ ਇਹਨੂੰ। ਏਸੀ ਕਿੱਧਰ ਭੱਜ ਗਿਆ ਵਾ?
ਚੱਲ ਵੀ ਇਹਨੂੰ ਲੱਗੋ। ਚਲੋ, ਚਲੋ, ਚਲੋ। ਲਓ ਵੀ। ਚੱਲ, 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 ਚੱਲ।
ਅੱਗੇ ਲੱਤ ਕਿੱਦਾਂ ਦੱਸੇ?
ਚੱਲ ਜੀ। Very good.
ਚੱਲ ਪਾਓ ਮੁੰਡੇ।
ਚੱਲ ਵੀ ਮੁੰਡਿਆ।
ਓਏ ਉਰੇ।
ਲੈ ਕਹਿੰਦੇ ਦਿੱਖ ਕਹਿੰਦੇ ਦੀ ਸ਼ਾਜੀ ਸ਼ੱਕਰਪੁਰੀਏ ਵਰਗੀ ਆ ਗੱਭਰੂ ਦੀ। ਚੱਲ ਚੱਲ ਏਦਾਂ ਹੀ, ਵੈਰੀ ਗੁੱਡ।
ਆ ਤੂੰ ਖੜਾ ਕਾਹਤੋਂ ਹੋ ਗਿਆ? ਤੈਨੂੰ ਮੈਂ ਕਹਿਣਾ ਇੱਥੇ ਤੁਰਿਆ ਜਾ, ਤੁਰਿਆ, ਚੱਲ ਫੜ, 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 ਮੇਰਾ ਮੋਢਾ ਆ ਜੜੂਗਾ। ਫੜ, ਚੁੱਕ ਦੇ, ਚੁੱਕ ਦੇ। ਆਹ ਤਾਂ ਕੰਮ ਆ। ਉੱਥੇ ਤੂੰ ਖੜਾ ਹੋ ਜਾਣਾ, ਐਂ ਜੰਮ ਕੇ ਇੱਥੇ ਤੇਰੀ ਬਾਂਹ ਫੜੀ ਜਾਣਾ, ਐਂ ਕਰੀ ਜਾਣਾ। ਉਹਨੂੰ ਚੁੱਕ ਦੇ, ਆਹ ਚੀਜ਼ ਰੱਖ ਪਹਿਲਾਂ, ਇੱਥੇ ਰੱਖ ਲਾ। ਹਾਂ, ਚੱਲ।
ਏਸੀ ਆ ਜਾ।
ਭੱਜ ਕੇ ਪਾ।
ਚੱਲ, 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚੱਲ, ਚੱਲ, ਚੱਲ ਮੁੰਡਿਆ।
ਲਾ ਦੇ ਹੱਥ। ਹਾਂ।
ਕਹਿੰਦੇ ਬੁਗਲੇ ਨੇ ਜੱਫਾ ਲਾ ਦਿੱਤਾ ਹੁਣ।
ਚੱਲ ਛੱਡ ਦੇ, ਘੇਰੀ ਬਣਾਓ ਤੁਸੀਂ ਚਾਰ ਜਣੇ ਇੱਧਰ ਖੜੇ, ਤੁਸੀਂ ਛੱਡ ਦੇ ਹੈਗਾ।
ਵੀ ਮਿੱਤਰੋ, ਏਸੀ ਕਹਿੰਦੇ ਚੱਲਿਆ ਈ ਪੈਪਾਂ ਠੰਡੀਆਂ ਕਰਨ, ਕੂਲਿੰਗ ਕਹਿੰਦਾ।
ਚੱਲ ਇੱਧਰ ਮੰਗਲ ਤੇ ਘੇਰੀ ਇੱਧਰ ਨੂੰ ਘੁਮਾਇਆ ਕਰ।
ਮੰਗਲ, ਮੰਗਲ, ਮੰਗਲਾ ਜਾਵੇ ਨਾ, ਤੇਰਾ ਤੇ ਬੁਗਲੇ ਤੇ ਤੁਹਾਡੇ ਦੋਵਾਂ ਤੇ ਆ ਹੁਣ।
ਹਾਂ, ਬਹੁਤ ਵਧੀਆ।
ਚੱਲ ਚੱਲ, ਏਦਾਂ ਹੀ, ਏਦਾਂ ਹੀ ਮੁੜ ਪਿੱਛੇ ਨੂੰ, ਏਦਾਂ ਹੀ, ਏਦਾਂ ਹੀ ਪਿੱਛੇ। Very good. ਚੱਲ ਵੀ ਇਹ ਕਹਿੰਦੇ ਨੂਰ ਆ। ਉਹ ਮੱਥਾ ਕਹਿੰਦੇ ਟੇਕ ਕੇ ਧਰਤੀ ਮਾਂ ਨੂੰ ਗੱਭਰੂ ਕਹਿੰਦਾ ਜਾਣ ਡਿਆ ਈ, ਬੁੱਕਣ ਡਿਆ ਈ। ਇਹ ਕਹਿੰਦਾ ਮੈਂ ਬਣੂੰਗਾ ਕ੍ਰਿਸ਼। ਚੱਲ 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 ਗੱਭਰੂਆ ਚੱਲ। ਵੈਰੀ ਗੁੱਡ ਬੁਗਲੇ, ਸ਼ਾਬਾਸ਼ ਸ਼ਾਬਾਸ਼। ਖਿੱਚ ਕੇ, ਓ ਬੱਲੇ ਤੇਰੇ। ਓ ਵੈਰੀ ਗੁੱਡ। ਅਗਲਾ ਕਿਹੜਾ ਗੱਭਰੂ ਐ? ਚੱਲ ਵੀ ਇਹ ਮੁੰਡਾ, ਇਹ ਜਮਸ਼ੇਰ ਦੀ ਧਰਤੀ ਦਾ ਗੱਭਰੂ, ਚੱਲ। ਗਿਆ ਨਹੀਂ ਤੂੰ ਤੇ ਅੱਜ। ਚੱਲ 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 ਚੱਲ। ਓਏ, ਓ ਵੈਰੀ ਗੁੱਡ ਮੰਗਲ, ਮਾਰ ਪੰਪ ਮਾਰ। ਪੰਪ ਮਾਰ, ਪੰਪ ਮਾਰ, ਨਿਕਲ ਗਿਆ। ਉਹ ਮੰਗਲ ਕਹਿੰਦਾ ਇਦਾਂ ਕਿੱਦਾਂ ਨਿਕਲ ਜੂੰਗਾ, ਲੰਮਾ ਹੀ ਪੈ ਗਿਆ ਚੋਬਰ। ਲਓ ਵੀ ਕਹਿੰਦੇ ਤੂਤਾ ਕਹਿੰਦੇ ਆ ਗਿਆ ਅੱਜ, ਕਹਿੰਦਾ ਨਹੀਂ ਛੱਡਣੇ ਅੱਜ, ਕਹਿੰਦਾ ਪੁੱਠੇ ਹੀ ਕਰਨੇ ਮੈਂ। ਚੱਲ ਦੂਤੇ, ਕਮ ਔਨ ਦੂਤੇ, ਕਮ ਔਨ ਦੂਤੇ। यहाँ पर दूता पकड़ा जा चुका है। दूते को कुछ मालूम नहीं चल रहा है। बुगला पुठी कैंची पा चुका है उसको। देखिए कितना अच्छा कैच मारा है बुगले ने, बहुत ही अच्छा कैच बुगले का और दूते को जाफा। <laughs> एसी का कबड्डी आ चुका है, एसी आएगा अभी।
एसी का कबड्डी है, एसी अभी कबड्डी डालेगा। ये चार जाफी हैं, बीच में मंगल है, नाल में बुगला है, दो जमशेर का लड़का है। और यहाँ पर एसी काफ़ी शैतानी दिखा रहे हैं। वो एसी भागने की कोशिश में है, पर एसी कहना छोड़ दो छोड़ दो, मेरा गुट तोड़ दोगे क्या?
ठीक है ना?
सागर भाई आप क्या कर रहे हो यार?
ज्ञान ले रहे हैं।
ज्ञान तो मिलेगा ना, क्या कर रहे हो आप? हर एक कबड्डी पे जफा खा रहे हो।
नहीं, जफा नहीं।
क्यों नहीं जफा खा रहे हो?
मोड़ी आ भाई।
भाग किधर रहे हो अभी, छुप क्यों रहे हो? किसका कबड्डी है आगे? <laughs> ये चार जाफी हैं, इसमें एक है अपना दल्लू भाई, एक हरविंदर है, एक राईवाल का गबरू कबड्डी डालेगा अभी। ये शोरा गांव का कुछ ना कुछ करके आएगा। हिंदा फुल तैयारी में है, हिंदे का जफ्फा चाहिए अभी। ओए, ये दल्लू के साथ टक्कर हो चुका है। बढ़िया बढ़िया, घूमो घूमो भाई, घूम के आ जाओ, घूम के। ਪਿੱਛੇ ਮਾਰ ਦੌੜ, ਪਿੱਛੇ ਹੋ ਗਏ। ਹਾਂ, ਚੱਲ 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 ਚੱਲ, ਘੁੰਮ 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 ਘੁੰਮ। ਬਹੁਤ ਵਧੀਆ। ਆਪਦੀ ਹੁਣ ਧਿਆਨ ਸੇ।
ਇੱਥੇ ਲਓ, ਇਹ ਕਿਹੜਾ ਹਿੱਸਾ?
ਦੱਲੂ ਸੀਗਾ।
ਤੈਨੂੰ ਨਹੀਂ ਕਿਹਾ ਤੂੰ ਜਾ। ਇੱਥੇ ਘੇਰ ਘੇਰਾ। ਹਾਂ, ਆਹ ਸੀਗਾ ਨਾ। ਤੂੰ ਮੈਨੂੰ ਫੜ, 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 ਜਿੱਦਾਂ ਕਰਦਾ ਕਰ ਤੂੰ। ਕੋਈ ਨਹੀਂ, ਤੂੰ ਫੜ। ਉਹ ਤੂੰ ਜਿੱਦਾਂ ਫੜਦਾ ਸੀ ਨਾ।
ਹਾਂ, ਮੈਂ ਏਦਾਂ ਹੀ ਭਾਈ ਕਰਦਾ ਸੀ।
ਸਾਲਾ ਨੀਵੀਂ ਤੇ ਤੂੰ ਪਾਉਣ ਡਿਆ ਉਹਦੇ ਗਾੜੀ, ਪਹਿਲੀ ਗੱਲ।
ਨੀਵੀਂ ਨਾ ਪਾ, ਏਦਾਂ ਉਹਨੂੰ ਭਾਈ ਟੱਚ ਵੀ ਦੱਸਿਆ ਵਾ।
ਫੇਰ ਤੂੰ ਇੱਕ ਡੋਜ ਤੈਨੂੰ ਨਹੀਂ ਮਾਰੀ, ਤੈਨੂੰ ਦੱਸਿਆ ਡੋਜ ਨਹੀਂ ਮਾਰੀ। ਸਾਗਰ, ਡੋਜ ਆਉਂਦੀ ਨਹੀਂ।
ये सागर भाई का कबड्डी आ चुका है। सागर फॉर्म में चल रहा है अभी कबड्डी। देखो मुड़का कितना आ चुका है गबरू को। उठा लो सागर को। सागर तो ला ला के मार रहा है बंदों को। क्या कर रहे हो सागर भाई, आज तो काफी फॉर्म में लग रहे हो। ਲੋਕ ਕਹਿੰਦੇ ਕਬੱਡੀ ਦੀ ਹਿੰਦੀ ਕਮੈਂਟਰੀ ਵੇਖ ਲਓ ਕਿਦਾਂ ਦੀ। ये अमृत आ चुका है जलपान वाला।
ਕਬੂਤਰ ਉਡਾਇਆ।
अभी ये कबूतर उड़ाएगा जाफियों का। बढ़िया फुटवर्क, अच्छा कबड्डी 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 करता हुआ गबरू।
ਘੁਮਾ ਕੇ ਰਿਹਾ, ਤਿਆਰ ਰਿਹਾ ਦੋ ਵਾਲੇ ਵੀ।
यहाँ पर दालू भी है। ओ भाई, ਵੈਰੀ ਗੁੱਡ ਬਾਈ। ਲਓ ਜੀ, ਬ੍ਰਹਮੀ ਹੋ ਗਈ ਤਿਆਰ ਤੇ ਬੱਚਿਆਂ ਨੂੰ ਪਿਆਈ ਜਾਊਗੀ ਹੁਣ ਬ੍ਰਹਮੀ, ਤੇ ਨਾਲ ਬਦਾਮ ਦਿੱਤੇ ਜਾਣਗੇ ਬੱਚਿਆਂ ਨੂੰ। ਸਹੀ ਹੈ ਜੀ, ਦੇਖ ਸਕਦੇ ਤੁਸੀਂ ਤਿਆਰ ਵਾ ਇਹਨਾਂ ਦਾ।
ਮਾਲ ਪੱਤਾ। ਤੇ ਮਿਹਨਤ ਇਹਨਾਂ ਦੀ ਹੁਣ ਫਿਨਿਸ਼ ਹੋ ਗਈ ਆ, ਖਤਮ ਹੋ ਗਈ ਆ। ਤੇ ਇਦਾਂ ਹੀ ਸਾਡੀਆਂ ਵੀਡੀਓ ਦੇਖਦੇ ਰਹੋ, ਸਪੋਰਟ ਕਰੋ ਸਾਡੇ ਚੈਨਲ ਨੂੰ ਵੱਧ ਤੋਂ ਵੱਧ, ਸਹੀ ਆ ਜੀ। ਤੇ ਵਧੀਆ, ਮਿਲਦੇ ਆ ਫਿਰ ਤੁਹਾਨੂੰ ਕੱਲ ਨੂੰ ਅਗਲੀ ਵੀਡੀਓ 'ਚ ਨਵੇਂ ਵਲੌਗ ਦੇ ਨਾਲ।